ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਨੇ ਸਾਰੇ? ਠੀਕ ਠਾਕ ਹੋ? ਮੈਂ ਵਰਿੰਦਰ Lahoria Vlog ਤੋਂ ਪੇਸ਼ ਆ ਜੀ ਨਵਾਂ ਵਲੌਗ ਲੈ ਕੇ। ਅੱਜ ਅਸੀਂ ਕਾਫੀ ਦਿਨਾਂ ਬਾਅਦ ਗਰਾਊਂਡ 'ਚ ਆਏ ਹਾਂ ਤੇ ਬੱਚੇ ਕ੍ਰਿਕਟ ਖੇਡ ਰਹੇ ਨੇ। ਇੱਕ ਸਾਈਡ ਤੇ ਫੁੱਟਬਾਲ ਦਾ ਮੈਚ ਵੀ ਚੱਲਦਾ ਪਿਆ, ਅਸੀਂ ਕ੍ਰਿਕਟ ਦਾ ਮਜ਼ਾ ਲਿਆ। ਮੈਂ ਆਪਣੇ ਪਿੰਡ ਦੀ ਗਰਾਊਂਡ ਦੇ ਵਿੱਚ ਕੋਈ ਲਗਭਗ 10 ਸਾਲ ਪਹਿਲਾਂ ਹੀ ਲਾਸਟ ਟਾਈਮ ਕ੍ਰਿਕਟ ਖੇਲੀ ਸੀ ਤੇ ਹੁਣ ਦੁਬਾਰਾ ਖੇਡਦੇ ਹਾਂ। ਬੜਾ ਮਜ਼ਾ ਆਇਆ, ਬਹੁਤ ਵਧੀਆ ਲੱਗਾ ਖੇਲ ਕੇ ਤੇ ਸਾਰੇ ਬੱਚਿਆਂ ਨੇ ਕਿਹਾ ਕਿ ਤੁਸੀਂ ਡੇਲੀ ਆਇਆ ਕਰੋ। ਕੁਝ ਟਿਪਸ ਵੀ ਦਿੱਤੇ ਇਹਨਾਂ ਨੂੰ ਖੇਲਣ ਦੇ ਲਈ। ਇਸ ਤੋਂ ਇੱਕ ਸਾਈਡ ਤੇ ਫੁੱਟਬਾਲ ਵਾਲੇ ਭਰਾ ਵੀ ਫੁੱਟਬਾਲ ਖੇਡਦੇ ਪਏ ਨੇ, ਉਹ ਸਿਰਫ ਪਲੰਟੀਆਂ ਲਗਾ ਰਹੇ ਨੇ, ਪ੍ਰੈਕਟਿਸ ਕਰਦੇ ਪਏ ਨੇ, ਪਰ ਅਸੀਂ ਪੂਰਾ ਕ੍ਰਿਕਟ ਦਾ ਨਜ਼ਾਰਾ ਲਿਆ। ਤੁਸੀਂ ਵੀ ਦੇਖੋ ਵੀਡੀਓ ਦੇ ਅੱਗੇ ਵੀ ਚੱਲਦੇ ਹਾਂ।
Full toss, very good.
ਦੂਜੀ ਸਾਈਡ ਤੇ ਫੁੱਟਬਾਲ ਵਾਲੇ ਵੀਰ ਫੁੱਟਬਾਲ ਖੇਲਣ ਲੱਗੇ ਨੇ, ਅਸੀਂ ਉੱਧਰ ਵੀ ਜਾਵਾਂਗੇ। ਪਹਿਲਾਂ ਥੋੜ੍ਹਾ ਟਾਈਮ ਕ੍ਰਿਕਟ ਖੇਲ ਲਈਏ।
Oh, well done, well done shot. ਕੀ ਲੱਗਾ ਇਹ?
ਇਸ ਤੋਂ ਬਾਅਦ ਬੈਟ ਦੇ ਨਾਲ ਮੈਂ ਵੀ ਥੋੜ੍ਹੇ ਬਹੁਤੇ ਹੱਥ ਖੋਲ੍ਹੇ। ਹਾਂ ਠੀਕ ਆ, ਇੰਨੇ ਚਿਰ ਬਾਅਦ ਖੇਡਦੇ ਹਾਂ, ਬਾਲ ਨਹੀਂ ਪਤਾ ਲੱਗਦੀ, ਪਰ ਵਧੀਆ ਲੱਗਾ ਪ੍ਰੈਕਟਿਸ ਕਰਕੇ ਦੁਬਾਰਾ ਤੋਂ। ਇੱਕ ਹੋਰ ਛੱਕਾ ਲਗਾ ਕੇ ਫਿਰ ਅਸੀਂ ਮੈਚ ਬੰਦ ਕਰ ਦਿੱਤਾ। ਫਿਰ ਅਸੀਂ ਚਲੇ ਗਏ ਆਪਣੇ ਫੁੱਟਬਾਲ ਵਾਲੇ ਭਰਾਵਾਂ ਦੇ ਕੋਲ। ਉਹਨਾਂ ਦੇ ਕੋਲ ਬੈਠੇ ਪਲੰਟੀਆਂ ਲਗਾ ਰਹੇ ਸੀ ਉਹ। ਬਾਕੀ ਦੋਸਤੋ, ਸ਼ੁਗਲ ਮੇਲਾ ਚੱਲੀ ਜਾਂਦਾ ਪਿਆ ਆ, ਘਰ ਵੀ ਕੀ ਕਰਨਾ ਸੀਗਾ ਨਾ। ਸਾਰੇ ਭਰਾ ਲੱਗੇ ਹਾਸਾ ਮਖੌਲ ਕਰਨ। ਹੈਗੇ ਇਹ ਸਾਰੇ ਬਹੁਤ ਮਿਹਨਤੀ ਆ, ਡੇਲੀ ਪ੍ਰੈਕਟਿਸ ਕਰਦੇ ਆ।
ਲਓ ਜੀ, ਅਸੀਂ ਅੱਜ ਚੱਲੇ ਆ, ਸਾਰੇ ਨਾਲ ਦੇ ਭਰਾ ਕਹਿੰਦੇ ਟੈਂਕੀ ਚੜ੍ਹਨਾ ਹੈ। ਟੈਂਕੀ ਦੇਖ ਲਓ ਆ, ਨਾਲ ਦੇ ਸਾਰੇ ਸਾਡੇ ਛੋਟੇ ਭਰਾ। ਅੱਜ ਕਰਾਂਗੇ ਬਡਲੇ ਦੀ ਟੈਂਕੀ ਦੀ ਸੈਰ। ਚਲੋ ਦੇਖਦੇ ਆ ਵੀਡੀਓ 'ਚ ਕੀ ਕੀ ਹੁੰਦਾ।
ਸਾਡੀ ਇਹ ਪਾਣੀ ਦੀ ਟੈਂਕੀ ਆ ਜੀ ਪਿੰਡ ਵਾਲੀ, ਅਸੀਂ ਇਹ 'ਤੇ ਚੜ੍ਹਨ ਲੱਗੇ ਹਾਂ। ਮੈਂ ਤਾਂ ਪਿਛਲੇ ਲਗਭਗ ਕੋਈ 10 ਤੋਂ 15 ਸਾਲ ਪਹਿਲਾਂ ਹੀ ਚੜ੍ਹਿਆ ਹੋਣਾ ਆ, ਕਾਫੀ ਟਾਈਮ ਹੋ ਗਿਆ। ਇੱਕੋ ਵਾਰੀ ਚੜ੍ਹਿਆ ਸੀਗਾ, ਦੁਬਾਰਾ ਨਹੀਂ ਚੜ੍ਹਿਆ। ਇਹ ਕਹਿੰਦੇ ਇੱਕ ਵਾਰ ਉੱਪਰ ਦੇਖਣ ਜਾਣਾ ਆ, ਮੌਸਮ ਵੀ ਵਧੀਆ ਹੋਇਆ ਪਿਆ ਮੀਂਹ ਵਾਲਾ। ਚੱਲੇ ਉੱਪਰ ਦੇਖਣ ਇੱਕ ਵਾਰ ਹਾਈਟ 'ਤੇ। ਵੈਸੇ ਤਾਂ ਟੈਂਕੀ ਕਾਫੀ ਉੱਚੀ ਆ, ਮੇਰੇ ਹਿਸਾਬ ਨਾਲ 100 ਫੁੱਟ ਦੇ ਕਰੀਬ ਹੋਣੀ ਆ ਜਾਂ ਇਹ ਤੋਂ ਵੀ ਉੱਪਰ ਹੋਣੀ ਆ। ਤੇ ਡਰ ਲੱਗਦਾ ਆ, ਪਰ ਕੋਈ ਗੱਲ ਨਹੀਂ, ਡਰ ਕੇ ਆਗੇ ਜੀਤ ਹੈ। ਇੱਕ ਵਾਰ ਤਾਂ ਜ਼ਰੂਰ ਜਾਵਾਂਗੇ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਰਿੱਕੀ, ਕਿੰਨੀ ਵਾਰ ਚੜ੍ਹਿਆ ਟੈਂਕੀ ਦੇ ਉੱਤੇ ਤੂੰ?
ਮੈਂ ਕਾਫੀ ਪਹਿਲਾਂ ਤਾਂ ਬਹੁਤ ਵਾਰੀ ਚੜ੍ਹਿਆ।
ਸਾਲਾ ਮੈਨੂੰ ਟੈਂਕੀ ਚੜ੍ਹੇ 15 ਸਾਲ ਹੋ ਗਏ ਵਿੱਚ। ਮੈਂ ਜੋ ਡਰੇ ਲੱਗਦਾ ਮੈਂ।
ਦਿਖਾਓ, ਆ ਦੇਖੋ।
ਓਏ ਓਏ, ਪੈਪ ਵੀ ਟੁੱਟੇ ਪਏ ਆ।
ਉਹ ਵੀ ਦੋਸਤੋ ਪੂਰਾ ਖਤਰਨਾਕ ਕੰਮ ਚੱਲਦਾ ਪਿਆ ਆ।
ਸਾਰੇ ਸਾਡੇ ਕੋਚ ਸਾਹਿਬ ਰਿੱਕੀ ਦੀ ਬਦੌਲਤ ਅਸੀਂ ਟੈਂਕੀ ਦੇ ਉੱਪਰ ਚੜ੍ਹ ਰਹੇ ਹਾਰ ਕੇ।
ਚਲੋ ਸੇਵ ਕਹਿੰਦੇ ਤੇ ਖਤਰੇ ਵਾਲਾ ਕੰਮ ਲੱਗਦਾ।
ਕੱਲ ਭਰਾਵਾ ਮੈਂ ਹੀ ਕਹਿੰਦਾ ਸੀ ਉਹਨੂੰ ਟੈਂਕੀ ਤੇ ਚੜੋ, ਅੱਜ ਮੇਰੀ ਵਾਰੀ ਵੀ ਆ ਗਈ।
ਉਹ ਭੈਣ ਚ ਪੌੜੀਆਂ ਕਿੱਦਾਂ ਦੀਆਂ ਓਏ।
ਐ ਜੋ ਡਰੇ ਲੱਗਦਾ ਪਿਆ।
ਚਲੋ ਚਲੋ।
ਮੈਂ ਦੋਸਤੋ ਰਹਿ ਗਿਆ ਪਿੱਛੇ, ਡਰ ਲੱਗਦਾ ਪਿਆ।
ਤੁਸੀਂ ਦੇਖ ਸਕਦੇ ਆ ਸਾਹ ਸਾਨੂੰ ਕਿੱਦਾਂ ਚੜਿਆ ਪਿਆ ਆ, ਸਾਹੋਂ ਸਾਹ ਹੋਏ ਪਏ ਆ। ਚਲੋ ਪਹਿਲਾਂ ਪਹੁੰਚੀਏ ਉੱਪਰ, ਫਿਰ ਦੇਖਦੇ ਉੱਪਰਲੇ ਨਜ਼ਾਰੇ।
ਓਏ ਜੀਰੇ ਉੱਪਰ ਜੀ ਓਏ, ਇਹਦਾ ਮਰਨਾ ਜੀ ਡਿੱਗ ਜੀ।
ਲਓ ਵੀ ਸੇਵਕੋ, ਪਹੁੰਚ ਗਏ ਖਤਰੇ ਵਾਲੀ ਘੇਟੀ ਤੇ। ਤੁਹਾਨੂੰ ਚਾਹੀਦੇ ਹੋਣੇ ਕਿੰਨੇ ਆ?
ਬਹੁਤ ਹੀ ਸ਼ਾਨਦਾਰ
ਉਹ ਦੇਖੋ ਕੀ ਚਾਹੀਏ।
ਰਹਿਣ ਦੇ ਭਰਾਵਾ, ਇੰਨੀ ਉੱਚੀ ਨਹੀਂ ਜਾਣਾ।
ਬਾਕੀ ਦੋਸਤੋ ਦੇਖੋ ਤੁਸੀਂ ਵੀ ਹਾਈਟ ਨੂੰ।
ਆਹ ਪਿੰਡ ਆ ਸਾਡਾ ਜੀ, ਉਥੇ ਉੱਤੇ ਲੱਗੇ ਦਿਖਾਵਾਂਗੇ। ਹਲ ਤਾਂ ਪੂਰਾ ਵੱਟੇ ਸੀ ਲੱਗਦਾ। ਪੂਰਾ ਪੂਰਾ ਐਨ ਖਤਰੇ ਵਾਲਾ ਕੰਮ ਹੈਗਾ ਵੀ, ਡਰ ਬਹੁਤ ਲੱਗਦਾ ਪਿਆ। ਤੁਸੀਂ ਦੱਸੋ ਭਰਾ ਜੀ, ਤੁਹਾਡੇ ਕੀ ਵਿਚਾਰ ਨੇ, ਕਿੱਦਾਂ ਲੱਗ ਰਿਹਾ?
ਬੜੀਆ ਬੜੀਆ।
ਪੰਜਾਬੀ ਬੋਲਦੇ।
ਨਜ਼ਾਰੇ ਆ ਰਹੇ ਆ ਬੁੱਗੇ।
ਨਜ਼ਾਰੇ ਆ ਰਹੇ ਆ।
ਸ਼ਾਨਦਾਰ।
ਮੈਨੂੰ ਤਾਂ ਡਰ ਲੱਗਦਾ।
ਰਿੱਕੀ ਕਹਿ ਰਿਹਾ ਨਜ਼ਾਰੇ ਆ ਰਿਹਾ, ਛੋਟਾ ਵੀਰ ਕਹਿ ਰਿਹਾ ਕਿ ਡਰ ਲੱਗਦਾ ਪਿਆ। ਡਰ ਸਾਰਿਆਂ ਨੂੰ ਲੱਗਦਾ ਪਿਆ ਆ, ਇੱਥੇ ਕਿਹੜਾ ਡਿਊਟੀ ਗਿਆ ਆ।
ਡਰ ਕੇ ਆਗੇ ਜੀਤ ਹੈ।
ਥੱਲੇ ਦੇਖੋ ਜਿਹੜੇ ਬੱਚੇ ਖੇਡਦੇ ਪਏ ਨੇ, ਉਹ ਦੇਖੋ ਕੀੜੀਆਂ ਵਰਗੇ ਲੱਗਦੇ ਪਏ ਆ। ਤੇ ਇੱਧਰ ਪਿੰਡ ਦਾ ਦੇਖ ਲਓ, ਪਿੰਡ ਦੇਖ ਲਓ।
ਬਾਈ ਲੈਡੀ ਓਏ ਲਾ ਕੇ ਗਿਆ।
ਭਾਈ ਬਿੱਲੀ ਦਾ ਕੰਮ ਕਰਦਾ।
ਲਾਈਟਾਂ ਦਾ ਕੰਮ ਮੈਂ ਹੀ ਕੀਤਾ ਉੱਪਰ।
ਲਓ ਜੀ, ਆਹ ਸਾਡਾ ਸ਼ੇਰ ਦੇਖ ਲਓ, ਡਰਦਾ ਹੀ ਨਹੀਂ ਹੈਗਾ। ਧੱਕ ਪਾਈ ਪਈ ਬੰਦੇ ਨੇ ਇਕੱਲੇ ਨਹੀਂ।
ਲਾਈਟਾਂ ਲਾਈਆਂ ਹੀ ਨਹੀਂ।
ਡਰਦਾ ਹੀ ਨਹੀਂ ਹੈਗਾ। ਦੇਖੋ ਉਹ ਥੱਲੇ ਵੀ ਇੱਕ ਆਪਣਾ ਭਰਾ ਕਰ।
ਇਹਨੂੰ ਤਾਂ ਅਸੀਂ ਰੋਕਿਆ, ਤੂੰ ਕਹਿੰਦਾ ਇਹ ਕਹਿੰਦਾ ਡਾਈ ਮਾਰਨ।
ਪੈਰਾਸ਼ੂਟ ਲੈ ਕੇ ਆਉਣਾ ਉੱਪਰ।
ਇੱਥੇ ਪੈਰਾਸ਼ੂਟ ਵੀ ਨੀ ਸਾਡਾ ਕੰਮ ਕਰਨਾ ਹੈਗਾ।
ਪੈਰਾਸ਼ੂਟ ਨੇ ਕਹਿਣਾ ਮੰਮੀ ਨੇ ਚੱਲਾ।
ਇੱਥੇ ਜਾਣਾ ਜਾਨੂੰ ਸਾਲਾ ਖੋਲਣਾ ਤੇ ਥੱਲੇ ਵੱਜਣਾ ਜਾ ਕੇ।
ਮੈਨੂੰ
ਭਾਜੀ ਕਿੰਨੀ ਵਾਰ ਚੜਿਆ ਤੂੰ?
ਮੈਂ ਤਾਂ ਬਹੁਤ ਵਾਰੀ ਚੜਿਆ।
ਇਹਦਾ ਕੰਮ ਹੀ ਉੱਤੇ ਆ।
ਲਾਈਟਾਂ ਵਾਇਰਿੰਗ ਸਾਰਾ ਕੁਝ ਮੈਂ ਹੀ ਕੀਤਾ।
ਲਓ ਮਹਾਰਾਜ, ਬੰਦੇ ਦੇ ਹੌਸਲੇ ਬੁਲੰਦ ਆ। ਆਹ ਸੇਵਕ ਇਹ ਵੀ ਡਰਦਾ ਨਹੀਂ ਹੈਗਾ ਟੋਪੀ ਵਾਲਾ, ਸਾਡੇ ਮੂਹਰੇ ਸ਼ੋਅ ਕਰਦਾ ਪਿਆ, ਅੰਦਰੋਂ ਤੇ ਚੀਕਾਂ ਨਿਕਲਦੀਆਂ ਪਈਆਂ। ਆਹ ਭਰਾ ਵੀ ਡਰਦਾ ਹੀ ਆ, ਸਾਡੇ ਵੀ ਬਾਜੇ ਵੱਜੇ ਹੋਏ ਆ।
ਇਹ ਤੋਂ ਉੱਪਰ ਵੀ ਚੱਲ ਜੀਦਾ, ਪਰ ਉੱਪਰ ਟੈਂਕੀ ਪੌੜੀ ਟੁੱਟ ਗਈ ਉਹ ਆ।
ਅੱਛਾ, ਨਹੀਂ ਨਹੀਂ, ਰਿਸਕ ਨਹੀਂ ਲੈਣਾ ਬਿਲਕੁਲ ਵੀ। ਆਹ ਹੈਗਾ ਜੀ ਦੇਖੋ ਸਾਡਾ ਨਵਾਂ ਜਿਮ ਬਣਦਾ ਪਿਆ, ਸ਼ਾਇਦ ਜਲਦੀ ਤੋਂ ਜਲਦੀ ਇਹਦਾ ਉਦਘਾਟਨ ਹੋ ਜਾਵੇ, ਅਸੀਂ ਵੀ ਜਿਮ ਸ਼ੁਰੂ ਕਰੀਏ ਫਿਰ।
ਸਾਡੇ ਆ ਗਰਾਊਂਡ ਵਾਲੇ ਗੱਭਰੂ ਦੇਖੋ,
ਬਹੁਤ ਥੱਲੇ ਆ।
ਇਹ ਪੂਰੇ ਪੂਰੇ ਐਨ ਜੋਰਾਂ ਸ਼ੋਰਾਂ ਤੇ ਖੇਡਦੇ ਪਏ ਨੇ ਤੇ ਸਾਡਾ ਵੀ ਇਧਰ ਜ਼ੋਰ ਪੂਰਾ ਲੱਗਾ ਹੀ ਪਿਆ ਆ ਲਗਭਗ ਲਗਭਗ। ਬਸ ਹੁਣ ਅਸੀਂ ਆਪਣਾ ਚਾਅ ਪੂਰਾ ਕਰ ਲਿਆ ਆ, ਹੁਣ ਅਸੀਂ ਥੱਲੇ ਹੀ ਜਾਣਾ ਆ।
ਹੁਣ ਚਲੋ ਰੇਸ
ਤੁਰ ਕੇ, ਉਦਾਂ ਥੱਲੇ ਨਹੀਂ ਜਾਣਾ ਹੈਗਾ, ਤੁਰ ਕੇ ਜਾਣਾ ਥੱਲੇ ਉਤਰ ਕੇ ਆਰਾਮ ਨਾਲ।
ਰੋਕ ਬੁੱਗੇ ਕਿੱਥੇ?
ਚਲੋ ਫਿਰ ਹੁਣ ਥੱਲੇ ਦਾ ਸੀਨ ਦਿਖਾਉਣੇ ਤੁਹਾਨੂੰ ਹੁਣ। ਹੁਣ ਦੋਸਤੋ ਸਾਨੂੰ ਵਾਪਸ ਜਾਣਾ ਚਾਹੀਦਾ, ਮੌਸਮ ਵੀ ਖਰਾਬ ਆ, ਐਵੇਂ ਰਿਸਕ ਕਿਉਂ ਲੈਣਾ। ਹੋ ਗਿਆ ਚਾਅ ਪੂਰਾ, ਇੱਕ ਵਾਰ ਦੇਖਣਾ ਸੀ ਉੱਪਰ ਆ ਕੇ, ਹੁਣ ਥੱਲੇ ਚੱਲਦੇ ਆ।
ਚਲੋ ਸ਼ੇਰ ਜੀ, ਤੁਸੀਂ ਪਹਿਲਾਂ ਚੱਲੋ ਅੱਗੇ।
ਜਿਉਣੇ ਮੁੜਦੀ ਸਮਾਧ ਵੀ ਬਣ ਗਈ ਤੁਹਾਡੀ, ਬਣਨੀ ਵੀ ਨਹੀਂ।
ਭਾਈ ਮੈਂ ਤਾਂ ਸ਼ੂ ਪਾਏ, ਮੈਂ ਤਾਂ ਸ਼ੂ ਟੱਪਾ ਨਾ ਪੈ।
ਹੌਲੀ ਹੌਲੀ ਜਾਈਂ ਤੂੰ ਬੁੱਗੇ, ਲੇਟ ਭਾਵੇਂ ਚੱਲ।
ਚਲੋ ਵੀ ਦੋਸਤੋ, ਹੁਣ ਅਸੀਂ ਥੱਲੇ ਨੂੰ ਉਤਰੀਏ, ਹੁਣ ਚਲੀਏ ਵਾਪਸੀ ਕਰੀਏ ਥੱਲੇ ਗਰਾਊਂਡ ਤੇ, ਕਿਉਂਕਿ ਉੱਪਰ ਜ਼ਿਆਦਾ ਚਿਰ ਰਹਿਣਾ ਵੀ ਖਤਰੇ ਤੋਂ ਖਾਲੀ ਨਹੀਂ ਹੈਗਾ। ਬਾਰਿਸ਼ ਵੀ ਲੱਗਣ ਵਾਲੀ ਆ, ਤਾਂ ਆਪਾਂ ਰਿਸਕ ਕਿਉਂ ਲੈਣਾ ਨਾ। ਇਹ ਸਾਰੇ ਬਸ ਇਹ ਬਹੁਤ ਮਿਹਨਤੀ ਆ ਮੁੰਡੇ, ਸਾਰੇ ਮਿਹਨਤ ਕਰਦੇ ਨੇ, ਫੁੱਟਬਾਲ ਖੇਡਦੇ ਨੇ, ਪ੍ਰੈਕਟਿਸ ਕਰਦੇ ਨੇ ਇੱਥੇ। ਬਾਕੀ ਦੋਸਤੋ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਦੁਬਾਰਾ ਕਹਿ ਰਿਹਾ ਮੈਂ, ਕਿਉਂਕਿ ਤੁਹਾਡੇ ਸਪੋਰਟ ਦੀ ਬਹੁਤ ਲੋੜ ਆ। ਨਵਾਂ ਚੈਨਲ ਆ ਸਾਡਾ ਤੇ ਤੁਹਾਡੀ ਹੱਲਾਸ਼ੇਰੀ ਤੋਂ ਬਗੈਰ ਕੁਝ ਨਹੀਂ ਹੋ ਸਕਦਾ। ਅਸੀਂ ਆਪਣੀ ਮਿਹਨਤ ਜਾਰੀ ਰੱਖਾਂਗੇ ਤੇ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ।
Hi, how are you?
ਆ ਥੱਲੇ ਸਾਡੇ ਭਰਾ ਵੇਟ ਕਰਦੇ ਹੋਏ।
ਕਹਿੰਦੇ ਆ ਜਾਓ ਜਲਦੀ, ਮਰਨਾ ਨਹੀਂ ਆ ਯਾਰ। ਡਾਕਟਰ ਰੋਸ਼ਨ ਨੂੰ ਕਹੋ ਨਵੀਂ ਬਣਾ।
ਬਾਕੀ ਦੋਸਤੋ, ਇਸੇ ਹੀ ਸਾਡੇ ਗਰਾਊਂਡ ਦੇ ਵਿੱਚ ਸਾਈਡ ਤੇ ਜਿਮ ਦਾ ਕੰਮ ਚੱਲ ਰਿਹਾ। ਅੱਜ ਕੱਲ੍ਹ 'ਚ ਉਹ ਵੀ ਕੰਪਲੀਟ ਹੋ ਜਾਣਾ ਤੇ ਜਿਮ ਉੱਪਰ ਹੋ ਜਾਣੀ ਆ, ਜਿਹਦੇ ਵਿੱਚ ਸਾਡੇ ਸਰਪੰਚ ਸਾਹਿਬ ਜੀ ਦਾ ਬਹੁਤ ਵੱਡਾ ਯੋਗਦਾਨ ਆ। ਉਹਨਾਂ ਦੀ ਹੱਲਾਸ਼ੇਰੀ ਨਾਲ ਜਿਮ ਦਾ ਕੰਮ ਚੱਲ ਰਿਹਾ, ਤਾਂ ਜੋ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਬਚ ਸਕੇ ਤੇ ਚੰਗੇ ਕੰਮ ਲੱਗ ਸਕੇ।
ਵਾਹ ਯਾਰ।
ਵਾਹ, ਬਹੁਤ ਡੇਂਜਰਸ ਜੀ ਨਾ ਕੁੜੀ।
ਕਿਹੜੀ ਆ? ਲੈ ਵੇ ਸਾਡੇ ਵੀ ਯੋਧੇ ਉਤਰਦੇ ਹੋਏ।
ਕੁੱਤਿਆਂ ਦਾ ਭਾਜੀ ਇੱਥੇ ਬਾਥਰੂਮ ਕੀਤਾ। ਮੈਨੂੰ ਲੈ ਕੇ ਬਾਥਰੂਮ ਚੱਲੀਏ ਪਹਿਲਾਂ, ਬਾਕੀ ਗੱਲਾਂ ਬਾਅਦ ਚੋਂ। ਐਡਾ ਦੂਰ ਤਾਂ।
ਲਓ ਬਈ, ਅੱਜ ਦਾ ਸਾਡਾ, ਮੈਨੂੰ ਲੱਗਦਾ ਨਹੀਂ ਸੀ ਅੱਜ ਦਾ ਦਿਨ ਬਿਜ਼ੀ ਡੇ 'ਚ ਕੁਝ ਵਲੌਗ ਬਣਨਾ ਸੀ, ਪਰ ਵਲੌਗ ਸਾਡਾ ਬਣ ਗਿਆ ਆ। ਹੁਣ ਥੋੜੇ ਕੁ ਟਾਈਮ ਤੇ ਅਸੀਂ ਇਹਨੂੰ ਕਰਾਂਗੇ ਤੁਹਾਡੇ ਹਵਾਲੇ।
ਹੈਂ?
ਲਓ ਬਈ, ਇੰਨੇ ਸਾਰੇ ਭਰਾਵਾਂ ਚੋਂ ਇਹੀ ਤਿੰਨ ਜਣੇ ਗਏ ਆ, ਨਾਂ ਪੁੱਛ ਲੈਣੇ। ਭਾਈ, ਤੁਹਾਡਾ ਕੀ ਨਾਂ ਹੈ?
ਕਰਨ।
ਕਰਨ। ਤੁਹਾਡਾ ਭਾਜੀ ਕੀ ਨਾਮ ਆ?
ਰਮਨ ਭਾਜੀ।
ਰਮਨ ਤੇ ਰਿੱਕੀ। ਉਹ ਦੇਖੀ ਦੇਖੀ, ਮੇਰਾ ਭਰਾ ਬਚ ਗਿਆ, ਡਿੱਗਣ ਲੱਗਾ ਸੀਗਾ।
ਚੱਲਾ ਜੀ ਰਮਨ।
ਲਓ ਬਈ, ਟੈਂਕੀ ਦੀ ਸਵਾਰੀ ਕਰਿਆ ਆ, ਹੁਣ ਤੁਹਾਨੂੰ ਦਿਖਾ ਦਿੰਦੇ ਆ ਟੈਂਕੀ ਕਿੱਥੇ ਆ। ਆਹ ਆ ਜੀ ਟੈਂਕੀ, ਦੇਖੋ ਕਿੱਡੀ ਉੱਚੀ ਜਾ ਕੇ ਆਏ ਆਪਾਂ। ਬੱਲੇ ਬੱਲੇ, ਆਹ ਤਾਂ ਸਿੱਧਾ ਜਮਰਾਜ ਨੂੰ ਮਿਲ ਕੇ ਆਏ ਆ।
ਜਮਰਾਜ ਨੂੰ ਬਾਹਰ
ਕੁੰਡਾ ਹੀ ਨਹੀਂ ਖੋਲ੍ਹਿਆ ਉਹਨੇ।
ਖੋਲ ਲੈਣਾ ਸੀ ਜਦੋਂ ਉੱਤੇ
ਬਾਕੀ ਸਾਰਿਆਂ ਨੂੰ ਪਿਆਰ ਦਿਓ ਆਪਣਾ। ਇਹ ਸਾਰੇ ਆਪਣੇ ਫੁੱਟਬਾਲ ਦੇ ਪਲੇਅਰ ਆ, ਸਾਰੇ ਵਧੀਆ ਖੇਡਦੇ ਨੇ, ਪ੍ਰੈਕਟਿਸ ਡੇਲੀ ਕਰਦੇ ਨੇ, ਪੜ੍ਹਦੇ ਸਾਰੇ ਬੇ ਸਾਰਿਆਂ ਨੂੰ
ਆ ਵੀ ਕੰਮ ਵਾਲਾ।
ਆ ਦੋ ਕੰਮਾਂ ਵਾਲੇ ਆ ਬਾਕੀ।
ਇਹ ਸਾਰੇ ਬਾਕੀ ਦਾ ਲਗਭਗ ਕੰਮ ਕਾਰ ਵਾਲੇ ਆ। ਤੁਸੀਂ ਪੜ੍ਹਦੇ ਆ?
ਪੜ੍ਹਦੇ ਆ।
ਇਹ ਤੇ ਆ ਦੋ ਜਣੇ ਬੱਚੇ ਪੜ੍ਹਦੇ ਪਏ ਆ, ਬਾਕੀ ਸਾਡੇ ਸਾਰੇ ਭਰਾ ਸਾਡੇ ਨਾਲ ਦੇ ਕੰਮ ਕਾਰ ਵਾਲੇ ਆ। ਇਹ ਵੀ ਭਰਾ ਪੜ੍ਹਦਾ ਆ। ਠੀਕ ਆ, ਠੀਕ ਆ। ਸਾਰਿਆਂ ਨੂੰ ਵੀ ਇੱਕ ਵਾਰ ਬੋਲ ਦਿਓ ਬਾਏ ਬਾਏ, ਸਾਰਿਆਂ ਨੂੰ ਬੋਲ ਦਿਓ। ਬਲੌਗ ਆਪਾਂ ਇੱਥੇ ਮੁਕਾ ਦੇਣਾ ਆ।
ਸਬਸਕ੍ਰਾਈਬ ਕਰਿਓ।
ਕੱਲ ਕਰਾਂਗੇ।
ਲਾਈਕ।
ਕੀ ਕਰਨਾ ਚੈਨਲ ਨੂੰ?
ਸਬਸਕ੍ਰਾਈਬ,
ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ।
ਟਰਾਈ ਕਰ ਦਿਓ।
ਠੀਕ ਆ ਜੀ। ਲਓ ਜੀ ਦੋਸਤੋ, ਅੱਜ ਦੇ ਵਲੌਗ ਦਾ ਕਰਦੇ ਆਪਾਂ ਐਂਡ। ਟੈਂਕੀ ਦੀ ਸਵਾਰੀ ਸਾਰਿਆਂ ਨੇ ਕਰਿਆ ਜਾਂਦੀ ਆ, ਬੜਲੇ ਵਾਲੀ ਟੈਂਕੀ ਦੀ। ਬਾਕੀ ਕੱਲ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ।